ਕਿੱਦਾਂ ਦੇ ਆਰਕੀਟੈਕਟ ਸੀ ਨਾ ਉਦੋਂ, ਕਿ ਜਗ੍ਹਾ ਇਦਾਂ ਦੀ ਸਿਲੈਕਟ ਕਰਦੇ ਸੀਗੇ, ਇੰਨੇ ਸਾਲ ਪੁਰਾਣੀਆਂ ਚੀਜ਼ਾਂ ਨੂੰ ਕਿੱਦਾਂ ਬਣਾਉਂਦੇ ਸੀਗੇ ਤੇ ਕਿੱਦਾਂ ਦੇ ਆਰਕੀਟੈਕਟ ਸੀਗੇ।
ਆਪਣੀ ਆਉਣ ਵਾਲੀ ਪੀੜ੍ਹੀ।
ਇਹ ਚੀਜ਼ਾਂ ਨਹੀਂ ਦੇਖ ਸਕਦੀ ਜੋ ਆਪਾਂ ਸ਼ਾਇਦ ਅੱਜ ਇਮੇਜਿਨੇਸ਼ਨ ਕਰ ਰਹੇ ਹਾਂ। ਅੱਜ ਤੁਹਾਨੂੰ ਅਸੀਂ ਲੈ ਕੇ ਪਹੁੰਚੇ Fatehgarh sahib ਦੁਬਾਰਾ ਤੋਂ, ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਾਰਾਗਰੀ ਦਾ ਇੱਕ ਨਮੂਨਾ ਦੇਖ ਸਕਦੇ ਹੋ। ਇੰਨੀ ਸੋਹਣੀ ਜ਼ਿਆਦਾ ਇਮਾਰਤ ਬਣੀ ਹੋਈ ਹੈ। ਪਹਿਲਾਂ ਵੀ ਤੁਹਾਨੂੰ ਇਮਾਰਤਾਂ ਆਪਾਂ ਨੇ ਦਿਖਾਈਆਂ ਨੇ ਤੇ ਐਕਸਪੋਜ਼ ਕੀਤੀਆਂ ਨੇ, ਤੇ ਇਹ ਦੇਖੋ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਅੰਦਰ। ਦੇਖੋ ਕਿੰਨੀ ਸੋਹਣੀ ਕਾਰਾਗਰੀ ਹੈ। ਲੱਗਦਾ ਵੀ ਆਉਣ ਵਾਲੀ ਪੀੜ੍ਹੀ ਆਪਾਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਇਹ ਚੀਜ਼ਾਂ ਨਹੀਂ ਦੇਖ ਸਕਦੀ ਜੋ ਆਪਾਂ ਸ਼ਾਇਦ ਅੱਜ ਇਮੇਜਿਨੇਸ਼ਨ ਕਰ ਰਹੇ ਹਾਂ ਜੀ। ਇਮੇਜਿਨੇਸ਼ਨ ਨਹੀਂ ਕਹਿ ਸਕਦੇ ਤੁਸੀਂ, ਰੀਅਲ ਦੇ ਵਿੱਚ, ਹਕੀਕਤ ਦੇ ਵਿੱਚ ਇੱਕ ਤਰ੍ਹਾਂ ਦੀ ਇਦਾਂ ਦੀ ਚੀਜ਼ ਹੈ ਕਿ ਆਪਾਂ ਨਹੀਂ ਸਮਝ ਸਕਦੇ ਜੀ। ਬਿਨਾਂ ਦੇਖੇ ਤੁਸੀਂ ਨਾ ਇਸ ਚੀਜ਼ ਨੂੰ ਫੀਲ ਨਹੀਂ ਕਰ ਸਕਦੇ ਕੀ ਚੀਜ਼ ਹੈ ਇਹ, ਠੀਕ ਹੈ। ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਹਨਾਂ ਦੀ ਇਮਾਰਤਾਂ ਦੀ ਨਾ ਕੇਅਰ ਨਹੀਂ ਹੋ ਰਹੀ ਜੀ। ਆ ਦੇਖੋ, ਠੀਕ ਹੈ, ਢਹਿ ਢੇਰੀ ਹੋ ਰਹੀਆਂ ਨੇ ਜੀ। ਇਸ ਤੋਂ ਬਾਅਦ ਫਿਰ ਤੁਹਾਨੂੰ ਇਦਾਂ ਦਾ ਇੱਕ ਹੋਰ ਬੁਰਜ ਬਣਿਆ ਹੋਇਆ ਜੀ, ਉਹ ਤੁਹਾਨੂੰ ਦਿਖਾਵਾਂਗੇ। ਇਹ ਸਾਹਮਣੇ ਹੀ ਹੈ ਬਿਲਕੁਲ, ਉਹ ਦੇਖ ਸਕਦੇ ਹੋ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਉਹ ਦਿਖਾਵਾਂਗੇ ਆਪਾਂ। ਤੇ ਹੁਣ ਦੇਖੋ ਤੁਸੀਂ ਕਾਰਾਗਰੀ, ਇਹ ਆਉਣ ਵਾਲੀ ਪੀੜ੍ਹੀ ਇਹ ਚੀਜ਼ ਤੋਂ ਨਾ ਵਾਂਝੀ ਰਹਿ ਜੂਗੀ, ਠੀਕ ਹੈ, ਨਹੀਂ ਦੇਖ ਸਕੇਗੀ ਉਹ ਕਿ ਅੱਜ ਤੋਂ ਇੰਨੇ ਸਾਲ ਪੁਰਾਣੀਆਂ ਚੀਜ਼ਾਂ ਨੂੰ ਕਿੱਦਾਂ ਬਣਾਉਂਦੇ ਸੀਗੇ ਤੇ ਕਿੱਦਾਂ ਦੇ ਆਰਕੀਟੈਕਟ ਸੀਗੇ, ਹਨਾ। ਦੇਖ ਸਕਦੇ ਹੋ ਪਾੜ ਪੈ ਚੁੱਕੇ ਕੰਧਾਂ ਦੇ ਵਿੱਚ, ਕੰਧਾਂ ਖਰਾਬ ਹੋ ਰਹੀਆਂ ਨੇ। ਇਹਦੀ ਵੀਡੀਓ ਆ, ਸਾਹਮਣੇ ਦੀ ਤਸਵੀਰਾਂ ਤੁਸੀਂ ਦੇਖ ਲਓ ਬਿਲਕੁਲ। ਦੇਖੋ ਕਿੰਨਾ ਸੋਹਣਾ ਇੱਥੇ ਰਿਹਾਇਸ਼ ਵੀ ਵੈਸੇ ਕੀਤੀ ਹੋਈ ਕਿਸੇ ਨੇ, ਗੁਫਾ ਟਾਈਪ ਵੀ ਬਣਿਆ ਹੋਇਆ, ਦੇਖ ਸਕਦੇ ਹੋ ਸਾਹਮਣੇ ਤੁਸੀਂ। ਬਹੁਤ ਡੂੰਘੀ ਗੁਫਾ ਹੈ, ਉਹ ਫਿਰ ਐਕਸਪਲੋਰ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ। ਚੱਲਦੇ ਹਾਂ ਆਪਾਂ ਉੱਤੇ ਲੈ ਕੇ ਜਾ ਰਹੇ ਹਾਂ। ਇਹ ਦੇਖੋ, ਦੇਖੋ ਕਿੰਨੀ ਸੋਹਣੀ ਚੀਜ਼ ਆ। ਜੇ ਤੁਸੀਂ ਨੇ ਇਹ ਚੀਜ਼ ਪਹਿਲਾਂ ਦੇਖੀ, ਇਦਾਂ ਦੀ ਕੋਈ ਚੀਜ਼ ਇੰਨੀ ਨੇੜੇ ਤੋਂ ਦੇਖੀ ਹੈ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਦੇਖੋ ਜੀ, ਦੱਸਣ ਮੁਤਾਬਕ ਹੈ ਨਾ ਇਹ, ਜਿੱਦਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ 7 ਤੋਂ 8 ਸਾਲ ਪੁਰਾਣੀ ਚੀਜ਼ਾਂ ਨੇ। ਇਹਦੀ ਰਿਪੇਅਰ ਵੀ ਹੋ ਚੁੱਕੀ ਹੈ। ਇਸ ਦੇ ਅੰਦਰ ਵੀ ਸਮਾਧਾਂ ਨੇ, ਤੁਸੀਂ ਦੇਖ ਸਕਦੇ ਹੋ। ਇਹਦੀ ਟਾਈਪ ਹੈ ਜੀ ਇੱਕ, ਜਿੱਦਾਂ ਮਸਜਿਦ ਸੀਗੀ ਨਾ। ਦੇਖੋ ਰੱਬ ਦਾ ਨਾਮ ਲੈਣ ਦੀ, ਇਬਾਦਤ ਕਰਨ ਦੀ ਜਗ੍ਹਾ ਨੂੰ ਕਿੰਨਾ ਸੋਹਣਾ ਮੇਨਟੇਨ ਕਰਦੇ ਸੀਗੇ ਲੋਕੀ ਪਹਿਲਾਂ ਨਾ। ਲੋਕਾਂ ਦੇ ਵਿੱਚ ਕਿੰਨੀ ਜ਼ਿਆਦਾ ਉਤਸ਼ਾਹ ਸੀ। ਆਹ ਦੇਖ ਸਕਦੇ ਹੋ, ਇਹ ਦੇਖੋ ਸਮਾਧਾਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ, ਦੇਖ ਸਕਦੇ ਹੋ। ਇਹ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਸਮਾਧਾਂ ਨੇ। ਇਹ ਬੈਕ ਸਾਈਡ ਆ ਗਏ ਆਪਾਂ, ਬੈਕ ਸਾਈਡ ਸ਼ਾਇਦ ਮੈਨੂੰ ਲੱਗਦਾ ਵੀ ਇੱਥੇ ਵੀ ਕੁਝ ਸੀਗਾ ਜਾਂ ਬਾਉਂਡਰੀ ਵਗੈਰਾ ਬਣੀ ਹੋਏਗੀ ਇਸ ਚੀਜ਼ ਦੀ, ਹੈ ਨਾ, ਬਾਉਂਡਰੀ ਬਣੀ ਹੋਏਗੀ, ਉਹ ਢਹਿ ਗਈ ਹੈ ਤੇ ਕੇਅਰ ਨਾ ਕੇਅਰ ਕਰਨ ਦੇ ਸਾਰੇ ਨਤੀਜੇ ਨੇ, ਠੀਕ ਹੈ। ਤਾਂ ਸਰਕਾਰਾਂ ਨੂੰ ਚਾਹੀਦਾ ਕਿ ਇਦਾਂ ਦੀ ਚੀਜ਼ਾਂ ਨੂੰ ਕੇਅਰ ਰੱਖਣੀ ਚਾਹੀਦੀ ਹੈ, ਸੰਭਾਲਣਾ ਚਾਹੀਦਾ। ਚੀਜ਼ਾਂ ਦੀ ਕੇਅਰ ਕੀਤੀ ਜਾਵੇ ਨਾ, ਸ਼ਾਇਦ ਇਹ ਜਿੱਥੋਂ ਇੰਨੇ ਸਾਲ ਲੰਘ ਚੁੱਕੇ ਨੇ, ਸ਼ਾਇਦ ਹੋਰ ਵੀ ਅੱਗੇ ਜਾ ਸਕੇ, ਦੇਖ ਸਕਣ, ਪਰ ਕੇਅਰ ਨਾ ਹੋਣ ਦੇ ਕਾਰਨ ਹਨਾ ਢੇਰੀ ਹੋ ਰਿਹਾ ਸਾਰਾ ਕੁਝ। ਇਹ ਦੇਖੋ ਸਮਾਧਾਂ ਬਣੀ ਹੋਈਆਂ ਹੋਰ ਵੀ, ਠੀਕ ਹੈ। ਔਰ ਤੁਸੀਂ ਕਿੱਡੀ ਚੌੜੀ ਦੀਵਾਰ ਹੈ ਨਾ, ਠੀਕ ਹੈ। ਬਾਕੀ ਇਹ ਦੇਖੋ ਕਿੱਦਾਂ ਦੇ ਆਰਕੀਟੈਕਟ ਸੀ ਨਾ ਉਦੋਂ, ਕਿ ਜਗ੍ਹਾ ਇਦਾਂ ਦੀ ਸਿਲੈਕਟ ਕਰਦੇ ਸੀਗੇ ਕਿ ਜਿੱਥੇ ਸ਼ਾਂਤੀ ਹੋਵੇ ਨਾ। ਦੇਖੋ ਹੁਣ ਤੁਸੀਂ ਸਾਰੇ ਦਾ ਸਾਈਡਾਂ ਦੇਖ ਸਕਦੇ ਹੋ ਕਿ ਲੋਕੇਸ਼ਨ ਵੀ ਇੰਨੀ ਵਧੀਆ ਹੁੰਦੀ ਸੀ ਇਹਨਾਂ ਦੀ ਕਿ ਆਟੋਮੈਟਿਕਲੀ ਇੰਨਾ ਮਨ ਲੱਗਦਾ ਸੀ ਜਗ੍ਹਾ ਤੇ, ਇੰਨੀ ਗੁੱਡ ਵਾਈਬਸ ਆਉਂਦੀਆਂ ਨੇ, ਤੁਸੀਂ ਸੋਚ ਨਹੀਂ ਸਕਦੇ। ਮੰਜ਼ਿਲਾਂ ਨਾ ਸ਼ਾਇਦ ਮੈਨੂੰ ਮੇਰੇ ਹਿਸਾਬ ਨਾਲ ਨੀਚੇ ਤਹਿਖਾਨੇ ਟਾਈਪ ਬਣੀ ਹੋਈ ਹੈ ਜਗ੍ਹਾ, ਠੀਕ ਹੈ। ਇੱਟਾਂ ਖਤਮ ਹੋ ਚੁੱਕੀਆਂ ਇਹਨਾਂ ਦੀਆਂ, ਠੀਕ ਹੈ। ਸਿਰਫ ਕੀ ਹੈ ਜੀ, ਨਾ ਕੇਅਰ ਕਰਨ ਦੇ ਬਾਰੇ। ਤੁਸੀਂ ਦੀਵਾਰ ਕਿੰਨੀ ਚੌੜੀ ਦੀਵਾਰ ਹੈ, ਠੀਕ ਹੈ। ਇਹ ਦੇਖੋ, ਆਪਾਂ ਨੀਚੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਨੀਚੇ ਦਾ ਕੀ ਸਿਸਟਮ ਸੀਗਾ, ਕੀ ਮਾਹੌਲ ਸੀ ਨੀਚੇ। ਬਾਕੀ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਸੋਹਣੀ ਜਗ੍ਹਾ ਹੈ ਜੀ। ਇੱਕ ਵਾਰ ਜ਼ਰੂਰ ਵਿਜ਼ਿਟ ਕਰਨ ਆਇਓ sirhind fatehgarhsahib ਦੇ ਵਿੱਚ। ਦੇਖਦੇ ਹਾਂ ਬਾਕੀ। ਆਹ ਦੇਖੋ, ਫੀਲ ਕਰ ਸਕਦੇ ਹੋ ਤੁਸੀਂ ਕਿੱਦਾਂ ਦੀ ਜਗ੍ਹਾ, ਦੇਖ ਸਕਦੇ ਹੋ ਤੁਸੀਂ। ਦੇਖੋ ਕਿੰਨੀ ਸੋਹਣੀ ਜਗ੍ਹਾ ਹੈ ਜੀ, ਦੇਖ ਸਕਦੇ ਹੋ ਤੁਸੀਂ। ਇਸ ਤੋਂ ਅੱਗੇ ਨਹੀਂ ਜਾ ਸਕਦੇ ਕਿਉਂਕਿ ਲਾਈਟ ਦਾ ਪ੍ਰਬੰਧ ਨਹੀਂ ਹੈਗਾ ਆਪਣੇ ਕੋਲੇ। ਦੇਖੋ ਬਾਹਰ ਆ ਚੁੱਕੇ ਹਾਂ ਆਪਾਂ। ਦੇਖੋ ਕਿੰਨਾ ਸੋਹਣਾ ਜੀ। ਬਿਨਾਂ ਦੇਖੇ ਤੁਸੀਂ ਨਾ ਇਸ ਚੀਜ਼ ਨੂੰ ਫੀਲ ਨਹੀਂ ਕਰ ਸਕਦੇ ਕੀ ਚੀਜ਼ ਹੈ ਇਹ। ਇਹ ਫਰੰਟ ਹੈ ਜੀ, ਰਿਹਾਇਸ਼ ਬਣ ਚੁੱਕੀ ਹੈ, ਰਿਹਾਇਸ਼ਾਂ ਨਾਲ ਰਿਹਾਇਸ਼ ਹੋ ਚੁੱਕੀ ਹੈ, ਜਿੱਦਾਂ ਦੇ ਖੇਤ ਵਗੈਰਾ ਹੋਣਗੇ ਉਹਨਾਂ ਦੀ ਰਿਹਾਇਸ਼ ਨਾਲ। ਬਾਕੀ ਜੋ ਵੀ ਇਹਦੀ ਹਿਸਟਰੀ ਹੋਏਗੀ ਤੁਹਾਨੂੰ ਹੋਰ ਕਮੈਂਟਸ ਦੇ ਵਿੱਚ ਤੁਸੀਂ ਆਪ ਦੱਸਿਓ ਜੇ ਤੁਹਾਨੂੰ ਕਿਸੇ ਨੂੰ ਪਤਾ ਹੈ। ਤੇ ਸਾਡੀ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਮੋਟੀਵੇਸ਼ਨ ਦਾ ਕੰਮ ਕਰਦਾ ਤੁਹਾਡਾ ਕਮੈਂਟ ਇੱਕ ਵੀ, ਠੀਕ ਹੈ। ਤੇ ਇੱਦਾਂ ਹੀ ਫਿਰ ਤੁਹਾਨੂੰ ਅਗਲੀ ਇੱਕ ਹੋਰ ਤੁਹਾਨੂੰ ਕਈ ਤਰ੍ਹਾਂ ਦੇ ਬੁਰਜ ਨੇ ਇੱਥੇ, ਠੀਕ ਹੈ, ਇਮਾਰਤਾਂ ਨੇ ਜਿਹੜੀਆਂ ਪੁਰਾਤਨ, ਉਹ ਤੁਹਾਨੂੰ ਦਿਖਾਵਾਂਗੇ ਜ਼ਰੂਰ, ਐਕਸਪਲੋਰ ਕਰਾਂਗੇ ਆਪਾਂ, ਠੀਕ ਹੈ। Thank you, ਧੰਨਵਾਦ ਵੀਡੀਓ ਦੇਖਣ ਦੇ ਲਈ। ਅਗਲੀ ਵੀਡੀਓ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।